ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਤਲਿਆਰਾ ਬਣਾਉਣ ਦਾ ਥੋੜਾ ਜਿਹਾ ਤਰੀਕਾ ਦੱਸਾਂਗੇ। ਕਿਸੇ ਵੇਲੇ ਆਪਾਂ ਨੂੰ ਲੋੜ ਪੈਂਦੀ ਆ ਤਲਿਆਰਾ ਪਾਉਣ ਦੀ, ਘਰੇ ਬਣਾ ਸਕਦੇ, ਰੱਸੀ ਹੁੰਦੀ ਆ, ਆਮ ਹੀ ਹੁੰਦੀਆਂ ਆਪਣੇ ਘਰਾਂ 'ਚ। ਉਹਦੇ ਬਾਰੇ ਥੋੜੀ ਜਾਣਕਾਰੀ ਦੇਵਾਂਗੇ। ਆਪਾਂ ਸਭ ਤੋਂ ਪਹਿਲਾਂ ਲੈਣੀ ਆ ਗਿਆਰਾਂ ਕੁ ਬਾਈ ਫੁੱਟ ਰੱਸੀ, ਬਾਈ ਕੁ ਫੁੱਟ ਦੇ ਕਰੀਬ ਆਪਾਂ ਨੂੰ ਰੱਸੀ ਚਾਹੀਦੀ ਆ। ਤੇ ਉਹਨੂੰ ਦੋਹਰੀ ਕਰਕੇ ਇਸ ਤਰੀਕੇ ਨਾਲ ਫੜ ਲੈਣਾ ਵਾ ਤੇ ਦੋਹਰੀ ਕਰਕੇ ਆ ਦੋਵੇਂ ਸਿਰਿਆਂ ਤੋਂ ਇੱਥੇ ਗੰਢ ਦੇ ਦੇਣੀ ਆ। ਉਸ ਤੋਂ ਬਾਅਦ ਆ ਜਿੰਨਾ ਆਪਾਂ ਸਿਰ ਵਾ ਗਾਂ ਦਾ ਜਾਂ ਮੱਝ ਵਾ, ਉਹਦੇ ਅਨੁਸਾਰ ਆਪਾਂ ਆਹ ਚੀਜ਼ ਜਿਹੜੀ ਲੈਣੀ ਆ। ਜੇ ਗਾਂ ਵਾ ਤੇ ਥੋੜਾ ਛੋਟਾ ਲੈ ਲਓ, ਜੇ ਮੱਝ ਵਾ ਥੋੜਾ ਵੱਡਾ ਸਿਰਾ ਲੈ ਲਓ ਇਹਦਾ। ਉਸ ਤੋਂ ਬਾਅਦ ਆਹ ਵੀ ਚੀਜ਼ ਉਸੇ ਤਰੀਕੇ ਨਾਲ ਗਾਂ ਵਾਸਤੇ ਛੋਟੀ ਛੱਡਣੀ ਪੈਂਦੀ ਆ, ਮੱਝ ਵਾਸਤੇ ਥੋੜੀ ਵੱਡੀ ਛੱਡਣੀ ਪੈਂਦੀ ਆ। ਇਸ ਤਰੀਕੇ ਨਾਲ ਫੜਨਾ ਵਾ। ਆਹ ਜਿਹੜਾ ਵੇਖੋ, ਆਹ ਸਿਰੇ ਵੇਖੋ, ਆਹ ਰੱਸੀ ਨੂੰ ਇਹਦੇ ਵਿੱਚ ਉਂਗਲਾਂ ਤਿੰਨ ਦੇ ਕੇ ਆਹ ਰੱਸੀ ਇਸ ਰੱਸੀ ਦੇ ਉੱਤੇ ਸੁੱਟ ਦੇਣੀ ਆ। ਆਹ ਰੱਸੀ ਇਹਦੇ ਉੱਤੋਂ ਦੀ ਟਪਾ ਦੇਣੀ ਆ। ਆਹ ਰੱਸੀ ਜਿਹੜੀ ਆ ਇਹਦੇ ਵਿੱਚ ਦੀ ਆਪਾਂ ਇਸ ਤਰੀਕੇ ਨਾਲ ਕੱਢ ਲੈਣੀ ਆ। ਆਹ ਆਪਣੀ ਜਿਹੜੀ ਆ ਪਹਿਲੀ ਗੰਢ ਧਲਿਆਰੇ ਦੀ ਆ ਗਈ ਆ, ਇਹਨੂੰ ਆਪਾਂ ਸੈੱਟ ਕਰ ਲੈਣੇ ਆ। ਆਹ ਵੇਖੋ, ਆਹ ਪਹਿਲੀ ਗੰਢ ਆਪਣੀ ਆ ਗਈ। ਹੁਣ ਇਸੇ ਤਰੀਕੇ ਨਾਲ ਆਪਾਂ ਜੇ ਮੱਝ ਵਾ ਤੇ ਇਹਨੂੰ ਜਿਹੜਾ ਵਾ ਗਿੱਠ ਤੋਂ ਵੱਧ ਰੱਖਣਾ ਵਾ, ਜੇ ਗਾਂ ਵਾ ਤੇ ਇਹਨੂੰ ਗਿੱਠ ਤੋਂ ਘੱਟ ਰੱਖਣਾ ਵਾ। ਇਹਨੂੰ ਆਪਾਂ ਇਸ ਤਰੀਕੇ ਨਾਲ ਉਲਟੇ ਬੰਨੇ ਲੈ ਜਾਣਾ ਵਾ ਰੱਸੀ ਨੂੰ, ਦੂਸਰੇ ਬੰਨੇ ਇਹਨੂੰ ਲੈਣਾ ਵਾ। ਉਸੇ ਤਰੀਕੇ ਨਾਲ ਉਨੀ ਕੁ ਮਿੰਤੀ ਲੈ ਲਓ, ਜਿਹੜੀਆਂ ਆਹ ਦੋਵੇਂ ਰੱਸੀਆਂ ਆਪਣੀਆਂ ਇੱਕੋ ਜਿਹੀਆਂ ਹੋ ਜਾਣ।
ਜ਼ੋਰ ਦੀ ਮਾਰ
ਠੀਕ ਆ ਜੀ।
ਇਸ ਤਰ੍ਹਾਂ ਮਾਰੀ
ਆਹ ਰੱਸੀ ਉਸੇ ਤਰੀਕੇ ਨਾਲ ਆਪਾਂ ਇਹ ਇਹਦੇ ਤੇ ਸੁੱਟ ਦੇਣੀ ਆ। ਆਹ ਵੇਖ ਲਓ ਚੰਗੀ ਤਰ੍ਹਾਂ।
ਲੱਕੜ ਲੱਕੜ
ਆਹ ਰੱਸੀ ਜਿਹੜੀ ਆਪਾਂ ਇਹਦੇ ਉੱਤੋਂ ਦੀ ਦੋਵਾਂ ਦੇ ਉੱਤੋਂ ਦੀ ਟਪਾ ਦੇਣੀ ਆ। ਫਿਰ ਆਹ ਜਿਹੜੀ ਰੱਸੀ ਆ ਇਸ ਤਰੀਕੇ ਨਾਲ ਇਹਦੇ ਵਿੱਚ ਦੀ ਕੱਢ ਲੈਣੀ ਆ।
ਯਾਰ ਮੈਂ ਓਏ
ਆਹ ਵੇਖੋ, ਆਹ ਦੋਵੇਂ ਗੰਢਾਂ ਆਪਣੀਆਂ ਬਿਲਕੁਲ ਸਿੱਧੀਆਂ ਆਈਆਂ, ਧਲਿਆਰਾ ਵੀ ਸਿੱਧਾ ਬਣ ਗਿਆ ਆਪਣਾ, ਹਨਾ। ਆਹ ਤਲੇ ਆਹ ਧਲਿਆਰਾ ਆਪਣਾ ਬਿਲਕੁਲ ਬਣ ਕੇ ਤਿਆਰ। ਹੁਣ ਆਪਾਂ ਤੁਹਾਨੂੰ ਵੈੜ ਨੂੰ ਪਾ ਕੇ ਵਿਖਾਵਾਂਗੇ। ਚਲੋ ਜੀ, ਚੱਲੀਏ। ਆਹ ਧਲਿਆਰਾ ਇਸ ਤਰੀਕੇ ਦੀ ਰੱਸੀ ਜ਼ਰੂਰ ਪਾ ਛੱਡੋ, ਧਲਿਆਰਾ ਖਿਸਕਦਾ ਨਹੀਂ ਆ। ਆਹ ਜ਼ਰੂਰੀ ਹੈ ਇਹਦੇ ਨਾਲ। ਆਹ ਵੇਖੋ, ਅਸੀਂ ਆਹ ਹਲ ਪਾਈ ਹੋਈ।
ਪਾ ਲਿਆ ਸੀ ਵਹਿੜ ਆਪਦੀ ਨੂੰ, ਇੱਥੇ ਦੇ ਦਾਂਗੇ ਗੰਢ ਤਾਂ ਜੋ ਹੋਰ ਇਹ ਖਿਸਕੇ ਨਾ ਕਿਸੇ ਪਾਸੇ। ਆਹ ਵੇਖੋ ਜੀ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਸਾਡਾ ਹੌਸਲਾ ਵਧਾਇਓ। ਅੱਗੇ ਤੋਂ ਤੁਹਾਨੂੰ ਹੋਰ ਵੀ ਜਾਣਕਾਰੀ ਦਵਾਂਗੇ ਜੀ। ਕਿਵੇਂ ਲੱਗਿਆ ਸਾਡਾ ਕੰਮ?